ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਸਿਰਨਾਵਾਂ ਬੁਟੀਕ ਤੋਂ।
ਸਤਿ ਸ਼੍ਰੀ ਅਕਾਲ ਜੀ। ਮੈਂ ਸਿਮਰ।
ਤੇ ਅੱਜ ਆਪਾਂ ਤੁਹਾਡੇ ਲਈ, ਜਿਵੇਂ ਕਿ ਮੇਰੇ ਜਿਹੜਾ ਸੂਟ ਪਾਇਆ ਹੋਇਆ ਬਲੌਕ ਪ੍ਰਿੰਟਿੰਗ ਦਾ, ਇਹਦੀ ਬਹੁਤ ਜ਼ਿਆਦਾ ਡਿਮਾਂਡ ਸੀ ਤੇ ਉਸ ਡਿਮਾਂਡ ਨੂੰ ਦੇਖਦੇ ਹੋਏ ਨਾ ਅਸੀਂ ਫਿਰ ਇਹਦਾ ਪੂਰਾ ਸਟਾਕ ਹੀ ਮੰਗਵਾ ਲਿਆ ਰੈਡੀ ਕਰਵਾ ਕੇ। ਕੁਝ ਕੁ ਚ ਆਰਡਰ ਦੇ ਸੂਟ ਨੇ, ਕੁਝ ਕੁ ਅਸੀਂ ਸਟਾਕ ਬਸ ਸੇਲ ਕਰਨ ਵਾਸਤੇ ਮੰਗਵਾ ਲਿਆ, ਤੇ ਕਿਉਂਕਿ ਇਹਨੂੰ ਇੰਨਾ ਜ਼ਿਆਦਾ ਮੇਰੇ ਸੂਟ ਨੂੰ ਪਿਆਰ ਮਿਲਿਆ ਤੁਹਾਡੇ ਵੱਲੋਂ। ਤੇ ਇਹ ਤੁਸੀਂ, ਮੈਂ ਇੱਕ ਹੋਰ ਚੀਜ਼ ਦੱਸਦੀ ਹਾਂ, ਮੈਂ ਪੋਡਕਾਸਟ ਕਰਕੇ ਆਈ ਹਾਂ, ਸਾਰੀਆਂ ਭੈਣਾਂ ਨੂੰ ਪਤਾ ਹੀ ਹੋਊਗਾ ਕਿਉਂਕਿ ਮੈਂ ਨਵਨੀਤ ਨਾਲ ਪਾਈ ਸੀ ਇੱਕ ਸਟੋਰੀ, ਤਾਂ ਮੈਂ ਪੋਡਕਾਸਟ ਕਰਕੇ ਆਈ ਹਾਂ, ਮੈਂ ਪੋਡਕਾਸਟ ਦੇ ਵਿੱਚ ਇਹ ਸੂਟ ਪਾਇਆ ਤੇ ਇਸ ਤੋਂ ਪਹਿਲਾਂ ਮੇਰਾ ਸੂਟ ਦੋ ਵਾਰ ਵਾਸ਼ ਹੋ ਚੁੱਕਿਆ। ਤੁਸੀਂ ਇਹਦਾ ਪ੍ਰਿੰਟ ਦੇਖ ਲਓ, ਇਹਦੀ ਮਤਲਬ ਜਿਹੜੀ ਠੋਕਾ ਉਹ ਉਵੇਂ ਦੀ ਉਵੇਂ ਆ, ਇਹਦੀ ਕੋਈ ਉਲਾਂਭੇ ਵਾਲਾ ਕੰਮ ਨਹੀਂ ਇਹਦਾ। ਤੁਸੀਂ ਮਤਲਬ ਜੇ ਸੂਟ ਬਾਏ ਕਰੋਗੇ ਤਾਂ ਤੁਸੀਂ ਬੇਫਿਕਰ ਹੋ ਕੇ ਬਾਏ ਕਰੋਗੇ, ਕਿਉਂਕਿ ਮੈਂ ਦੋ ਵਾਰ ਵਾਸ਼ ਕਰ ਚੁੱਕੀ ਹਾਂ ਤੇ ਮੇਰੇ ਪਾਇਆ ਸੂਟ ਹਰ ਕਿਸੇ ਨੇ ਪਸੰਦ ਕੀਤਾ। ਤੇ ਮੇਰਾ ਜਿਹੜਾ ਸੂਟ ਹੈ ਇਹ ਹੈਗਾ ਜੀ ਸਟਾਲ ਨਾਲ, ਤੇ ਬਾਕੀ ਆਪਾਂ ਹੁਣ ਜਿਹੜਾ ਇਹ ਪਾਰਟੀ ਵੀਅਰ ਸਟੱਫ ਆ ਜਿਹੜਾ ਉਹਦੇ ਤੇ ਰੈਡੀ ਕਰਵਾਇਆ।
ਆਪਾਂ ਇਹਨੂੰ ਦੁਪੱਟੇ ਨਾਲ ਰੈਡੀ ਕਰ ਹਾਂ ਦੁਪੱਟੇ ਨਾਲ ਰੈਡੀ ਕਰਵਾਇਆ ਤੇ ਸਾਰਿਆਂ ਦਾ ਫੈਬਰਿਕ ਆ ਜਿਹੜਾ ਉਹ ਅਲੱਗ-ਅਲੱਗ ਆ ਤੇ ਥੋੜਾ ਪਾਰਟੀ ਵੀਅਰ ਲੁੱਕ ਦੇ ਵਿੱਚ ਅਸੀਂ ਇਹਨਾਂ ਨੂੰ ਰੈਡੀ ਕੀਤੇ ਆ।
ਹਾਂ, ਇਹ ਅਸੀਂ ਦੁਪੱਟੇ ਨਾਲ ਰੈਡੀ ਕਰਵਾਏ ਆ।
ਤਾਂ ਤੁਸੀਂ ਜਿਹੜੇ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਡਾਇਰੈਕਟ WhatsApp ਤੇ ਡੀਐਮ ਕਰਿਓ, ਇੰਸਟਾ ਤੇ ਨਾ ਕਰਿਓ, ਫਿਰ ਉਹ ਹਿਡਨ ਚ ਹੋ ਜਾਂਦੇ ਆ।
ਜੀ
ਸਕਰੀਨਸ਼ਾਟ ਲਿਓ, ਡਾਇਰੈਕਟ ਇਹਦੀ ਡਿਟੇਲ ਤੁਸੀਂ ਮੇਰੇ ਤੋਂ WhatsApp ਤੇ ਲੈ ਸਕਦੇ ਹੋ।
ਜੀ ਜੀ ਹਾਂਜੀ, ਇਹ ਬਹੁਤ ਹੀ ਸੋਹਣਾ ਸਟੱਫ ਹੈ, ਸ਼ਾਈਨਿੰਗ ਵਾਲਾ ਸਟੱਫ।
ਦਿਖਾਓ ਫਸਟ।
ਆਪਾਂ ਇਹਨੂੰ ਪਾਰਟੀ ਵੀਅਰ ਸੂਟ ਰੈਡੀ ਕੀਤਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਇਹਦੀਆਂ ਬਾਹਾਂ ਨੇ।
ਬੈਕ ਸ਼ਰਟ ਵੀ ਹੋ ਗਈ, ਬੈਕ ਸ਼ਰਟ ਹਮੇਸ਼ਾ ਨਾਲ ਹੀ ਆ ਸਾਰਿਆਂ ਦੇ।
ਹਾਂ, ਓਕੇ। ਤੇ ਇੱਕ ਚੀਜ਼ ਮੈਂ ਹੋਰ ਦੱਸੂੰਗੀ ਕਿ ਬੈਕ ਸ਼ਰਟ ਹਮੇਸ਼ਾ ਨਾਲ ਰਹੂਗੀ, ਬੈਕ ਬੈਕ ਦੇ ਉੱਪਰ ਵੀ ਕੰਮ ਰਹੂਗਾ ਕਿਉਂਕਿ ਮੇਰੇ ਵੀ ਹੈਗਾ ਏ। ਤਾਂ ਤੁਸੀਂ ਇਹਦਾ ਕਲਰ ਚੈੱਕ ਕਰੋ ਤੇ ਇਹਦਾ ਪ੍ਰਿੰਟ ਚੈੱਕ ਕਰੋ ਤੇ ਇਹ ਵਾਲਾ ਇਹਦਾ ਦੁਪੱਟਾ ਏ।
ਦੁਪੱਟਾ ਹੈ
ਹਾਂ, ਤੁਸੀਂ ਦੁਪੱਟੇ ਦਾ ਕੰਮ ਚੈੱਕ ਕਰੋ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ ਤੁਸੀਂ ਉਹਦਾ ਸਕਰੀਨਸ਼ਾਟ ਲੈਣਾ, ਜਿਹੜਾ ਸਕਰੀਨ ਤੇ WhatsApp number ਦਿੱਤਾ ਹੋਇਆ, ਇਸ WhatsApp number ਤੇ ਤੁਸੀਂ ਉਸ ਸਕਰੀਨਸ਼ਾਟ ਨੂੰ ਭੇਜ ਕੇ ਉਹਦੇ ਬਾਰੇ ਪੂਰੀ ਡਿਟੇਲ ਲੈ ਸਕਦੇ ਹੋ, ਕਿਉਂਕਿ ਜੇ ਆਪਾਂ ਇੱਥੇ ਕੱਲੀ ਕੱਲੀ ਡਿਟੇਲ ਦੇਵਾਂਗੇ ਤਾਂ ਬਹੁਤ ਜ਼ਿਆਦਾ ਲੰਬੀ ਵੀਡੀਓ ਬਣ ਜੂਗੀ, ਜੋ ਕਿ ਫਿਰ ਪੋਸੀਬਲ ਨਹੀਂ ਹੁੰਦੀ। ਤੇ ਇਹ ਹੈਗਾ ਜੀ ਬਲੈਕ ਪਸ਼ਮੀਨਾ, ਬਹੁਤ ਸੋਹਣਾ ਇਹ ਵੀ ਪ੍ਰਿੰਟ ਦੇਖੋ, ਇਹਦੇ ਵੀ ਬੈਕ ਸ਼ਰਟ ਤੇ ਕੰਮ ਆਊਗਾ ਜੀ, ਬਹੁਤ ਪਿਆਰਾ ਇਹਦਾ ਡਿਜ਼ਾਈਨ ਹੈ ਤੇ ਇਹਦੇ ਨਾਲ ਇਹ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਲੱਗਿਆ ਹੋਇਆ, ਇੱਕ ਯੂਨੀਕ ਜਿਹਾ ਡਿਜ਼ਾਈਨ ਹੈ ਇਹ ਬਲੈਕ ਦੇ ਵਿੱਚ, ਪਸ਼ਮੀਨਾ ਬਲੈਕ।
ਇਹ ਬਲੈਕ ਪਸ਼ਮੀਨਾ।
ਹਾਂਜੀ, ਤੇ ਅਗਲਾ ਹੈਗਾ ਜੀ ਇਹ ਵਾਲਾ। ਇਹ ਜਿੱਦਾਂ ਆਪਾਂ ਪਹਿਲਾਂ ਮਹਿਰੂਨ ਸੂਟ ਪਾਇਆ ਸੀ ਸੇਮ ਉਵੇਂ ਆ ਜੀ ਇਹ। ਇਹਦਾ ਦੇਖ ਸਕਦੇ ਹੋ, ਇਹਨੂੰ ਫਰੰਟ ਬੈਕ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਕਰਵਾ ਸਕਦੇ ਹੋ। ਬਹੁਤ ਹੀ ਹੈਵੀ ਬਲੌਕ ਪ੍ਰਿੰਟਿੰਗ ਹੈ ਇਹਦੇ ਤੇ ਵੀ, ਤੁਸੀਂ ਚੈੱਕ ਕਰੋ।
ਹਾਂਜੀ, ਇਹ ਦੁਪੱਟੇ ਨਾਲ ਕਰਾਇਆ ਆਪਾਂ ਭੈਣੇ ਹੁਣ।
ਹਾਂਜੀ, ਇਹ ਦੇਖੋ ਇਹਦਾ ਬੈਕ ਬਾਰਡਰ ਤੇ ਇਹਦੀਆਂ ਬਾਹਾਂ ਦੇਖੋ, ਪੂਰਾ ਤੁਹਾਨੂੰ ਖੋਲ ਕੇ ਵਿਖਾ ਦਿੰਨੇ ਆ। ਇਹਦਾ ਇਹ ਵਾਲਾ ਦੁਪੱਟਾ ਆਏਗਾ ਜੀ,
ਨਾਲ ਇਹ ਵਾਲਾ ਦੁਪੱਟਾ
ਬਹੁਤ ਹੀ ਪਿਆਰਾ ਸੂਟ ਹੈ। ਤੇ ਅਗਲਾ ਹੈਗਾ ਜੀ ਇਹ ਵਾਲਾ ਗ੍ਰੀਨ ਕਲਰ ਦੇ ਵਿੱਚ ਹੈ ਜੀ, ਬਹੁਤ ਪਿਆਰਾ।
ਗ੍ਰੀਨ
ਬੈਕ ਸ਼ਰਟ ਦੇ ਹਰ ਕਿਸੇ ਦੇ ਆਲਮੋਸਟ ਕੰਮ ਹੈਗਾ, ਬਾਹਾਂ ਹੋ ਗਈਆਂ, ਬਾਰਡਰ ਹੋ ਗਿਆ, ਇਹ ਵਾਲਾ ਇਹਦਾ ਮਤਲਬ ਜਮਾ ਫਰੰਟ ਦਾ ਕੰਮ ਹੋ ਗਿਆ, ਸੈਂਟਰ ਦੇ ਵਿੱਚ ਆਊਗਾ।
ਸੈਂਟਰ, ਹਾਂ ਪੈਨਲ ਦੇ ਵਿੱਚ ਹੈ।
ਤੇ ਇਹ ਇਹਦਾ ਦੁਪੱਟਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਕੰਟਰਾਸਟ ਹੈ ਦੁਪੱਟੇ ਦਾ, ਤੁਸੀਂ ਦੇਖ ਸਕਦੇ ਹੋ ਜਿਹੜੀਆਂ ਵਿੱਚ ਇਹਦੇ ਅੰਬੀਆਂ ਜਿਹੀਆਂ ਪਾਈਆਂ ਨੇ, ਬਹੁਤ ਹੀ ਪਿਆਰਾ ਕੰਮ ਹੈ।
ਤੇ ਹਾਂਜੀ, ਇਹ ਹੈਗਾ ਚੈੱਕਦਾਰ ਪਸ਼ਮੀਨਾ ਜੀ, ਚੈੱਕ ਦੇ ਵਿੱਚ ਹੈ ਇਹ ਸਟੱਫ, ਤੁਸੀਂ ਦੇਖ ਸਕਦੇ ਹੋ।
ਪਸ਼ਮੀਨਾ
ਇਹਦਾ ਵੀ ਗ੍ਰੇ ਦੇ ਨਾਲ ਕਿੰਨਾ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਕੀਤਾ।
ਇਹ ਵਾਲਾ ਦੁਪੱਟਾ ਇਹਦੇ ਨਾਲ
ਤੇ ਇਹ ਵਾਲਾ ਇਹਦਾ ਦੁਪੱਟਾ ਹੈ ਜੀ, ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਸਟੱਫ ਹੈ ਇਹਦੇ ਦੁਪੱਟੇ ਦਾ ਵੀ। ਤੇ ਇਹ ਵੀ ਸੇਮ ਡਿਜ਼ਾਈਨ ਜੀ, ਮਹਿਰੂਨ ਵਾਲਾ ਪਿੰਕ ਕਲਰ ਦੇ ਵਿੱਚ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਆ।
ਪਿੰਕ ਕਲਰ ਦੇ ਵਿੱਚ।
ਤੇ ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਹੈਵੀ ਬਲੌਕ ਪ੍ਰਿੰਟ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਇਹ ਵੀ।
ਇਹ ਆਪਣਾ ਉਹ ਰੈੱਡ ਵਾਲਾ ਡਿਜ਼ਾਈਨ ਆ ਜਿਹੜਾ ਆਪਾਂ ਰੈੱਡ ਪਸ਼ਮੀਨੇ ਤੇ ਪਾਇਆ ਸੀ,
ਹਾਂਜੀ ਹਾਂਜੀ, ਇਹ ਰੈੱਡ ਵਾਲਾ ਡਿਜ਼ਾਈਨ ਆ, ਬਸ ਆਪਾਂ ਇਹਦਾ ਕਲਰ ਚੇਂਜ ਕਰਤਾ। ਤੇ ਇਹ ਆ ਅਗੇਨ ਗ੍ਰੇ, ਬਹੁਤ ਹੀ ਸੋਹਣਾ ਸ਼ਾਈਨਿੰਗ ਵਾਲਾ ਇਹਦਾ ਸਟੱਫ ਹੈ ਜੀ, ਵਿੱਚ ਲਾਈਨਾਂ ਦਿਸਣਗੀਆਂ ਤੁਹਾਨੂੰ, ਤੇ ਬਹੁਤ ਹੀ ਇਹਦਾ ਇੱਕ ਵੱਖਰਾ ਜਿਹਾ ਡਿਜ਼ਾਈਨ ਹੈ ਜੀ।
ਗ੍ਰੇ ਵਾਲਾ। ਆਹ ਵਾਲਾ ਦੁਪੱਟਾ ਇਹਦੇ ਨਾਲ
ਜੀ, ਇਹ ਦੁਪੱਟਾ ਇਹਦੇ ਨਾਲ, ਬਹੁਤ ਹੀ ਹੈਵੀ ਸੂਟ ਰਹਿਣ ਵਾਲੇ ਆ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਇਹ ਇੱਕ ਵੱਖਰਾ ਜਿਹਾ ਕਲਰ ਹੈ ਇਸ ਸੂਟ ਦਾ, ਪੀਕੌਕ ਸ਼ੇਡ ਦਾ, ਪੀਕੌਕ ਸ਼ੇਡ, ਤੇ ਇੱਕ ਵੱਖਰੇ ਤਰੀਕੇ ਨਾਲ ਹੀ ਇਹਦੇ ਤੇ ਬਲੌਕ ਪ੍ਰਿੰਟਿੰਗ ਹੋਈ ਵੀ ਹੈ, ਤੇ ਇਹਦੀਆਂ ਬਾਹਾਂ ਦਾ ਵੱਖਰਾ ਜਿਹਾ ਕੰਮ ਹੈ।
ਪੀਕੌਕ ਆ ਰਿਹਾ ਇਹਦੇ ਨਾਲ ਦੁਪੱਟਾ।
ਹਾਂ, ਇਹ ਇਹਦਾ ਦੁਪੱਟਾ ਹੈ ਜੀ। ਦੁਪੱਟਿਆਂ ਦੇ ਸਟੱਫ ਬਹੁਤ ਪਿਆਰੇ ਰਹਿਣਗੇ ਜੀ ਨਾਲ।
ਪਿਓਰ ਔਰਗੈਂਜ਼ਾ ਤੇ ਟੈਬੀ ਦੇ ਦੁਪੱਟੇ ਨੇ ਆਪਾਂ ਜਿਹੜੇ ਇਹਦੇ ਵਿੱਚ ਯੂਜ਼ ਕੀਤੇ।
ਹਾਂ, ਟੈਬੀ ਦਾ ਕਿਸੇ ਦੇ ਔਰਗੈਂਜਾ ਦਾ ਲੱਗਿਆ, ਕਿਸੇ ਦੇ ਟੈਬੀ ਦਾ ਲੱਗਿਆ ਹੋਇਆ, ਤਾਂ ਬਹੁਤ ਹੀ ਜ਼ਿਆਦਾ ਵਧੀਆ ਕੰਮ ਕੀਤਾ ਹੋਇਆ। ਆ ਮੇਰੀ ਹਰਜੀਤ ਭੈਣ ਦਾ ਸੂਟ ਹੈ ਜੀ, ਹਰਜੀਤ ਭੈਣ ਕੈਨੇਡਾ ਤੋਂ ਆ, ਤਾਂ ਮੇਰੇ ਵਾਲਾ ਇਹ ਮਸਟਰਡ ਕਲਰ ਵਾਲਾ ਸੂਟ ਵੇਖ ਕੇ ਇਹਨਾਂ ਨੇ ਸਾਡੇ ਤੋਂ ਸੇਮ ਸੂਟ ਕਹਿੰਦੇ ਬਲੈਕ ਤੇ ਰੈਡੀ ਕਰ ਦੋ, ਤੇ ਹੁਣ ਮੈਨੂੰ ਬਲੈਕ, ਇਹ ਬਲੈਕ ਵਾਲਾ ਮਸਟਰਡ ਵਾਲੇ ਨਾਲੋਂ ਵੀ ਸੋਹਣਾ ਲੱਗੀ ਜਾਂਦਾ, ਕਿਉਂਕਿ ਬਲੌਕ ਪ੍ਰਿੰਟਿੰਗ ਜਿਹੜੇ ਵੀ ਕਲਰ ਤੇ ਤੁਸੀਂ ਕਰਦੇ ਹੋ ਉਹਦੇ ਕਲਰ ਆ।
ਇਹਦਾ ਦੁਪੱਟਾ ਦਿਖਾਈ,
ਇਹਦਾ ਬੈਕ ਦਾ ਕੰਮ ਹੈ ਜੀ, ਇਹ ਬੈਕ ਦਾ ਕੰਮ ਹੈ, ਤੇ ਇਹ ਇਹਦਾ ਬਾਰਡਰ ਨਾਲ ਫਰੰਟ ਦਾ ਕੰਮ ਹੈ ਜੀ। ਬਾਹਾਂ ਤੇ ਕੰਮ ਆਊਗਾ, ਬਹੁਤ ਹੀ ਹੈਵੀ ਆ। ਤੇ ਇਹਨਾਂ ਦਾ ਆਪਾਂ ਦੁਪੱਟੇ ਨਾਲ ਰੈਡੀ ਕੀਤਾ ਜੀ ਸੂਟ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ, ਤੁਸੀਂ ਚੈੱਕ ਕਰ ਸਕਦੇ ਹੋ
ਆਹ ਦੁਪੱਟਾ। ਇੱਕ ਆਪਾਂ ਇੱਕ ਹੋਰ ਚੀਜ਼ ਕੀਤੀ ਆ, ਫ੍ਰੀ ਹੈਂਡ ਦੇ ਨਾਲ ਪੇਂਟ ਦੇ ਨਾਲ ਆਪਾਂ ਇੱਕ ਬਲੌਕ ਦਾ ਕਨਸੈਪਟ ਰੈਡੀ ਕਰਿਆ।
ਜੀ। ਜੀ
ਮੈਂ ਤੁਹਾਨੂੰ ਦਿਖਾਉਣੀ ਆ, ਮੇਰਾ ਫੇਵਰੇਟ ਸੂਟ ਹੈ ਸਭ ਤੋਂ ਜ਼ਿਆਦਾ, ਚੰਦੇਰੀ ਦੇ ਵਿੱਚ ਬਣਾਇਆ।
ਜੀ, ਕੀ ਬਾਤ, ਓਕੇ
ਇਹਨੂੰ ਮੈਂ ਪਰਸਨਲ ਸਟਿਚ ਕਰਕੇ ਵੀਡੀਓ ਪਾਵਾਂਗੇ ਆਪਾਂ ਤੁਹਾਨੂੰ, ਤੇ ਇਹਦਾ ਤੁਸੀਂ ਕੰਮ ਦੇਖ ਸਕਦੇ ਹੋਗੇ।
ਜੀ,
ਇਹ ਹੈਂਡ ਪੇਂਟ ਦੇ ਨਾਲ ਬਲੌਕ ਦਾ ਕਨਸੈਪਟ ਹੈ, ਨਿਊ ਜੀ ਚੀਜ਼ ਡਿਜ਼ਾਈਨ ਕ੍ਰੀਏਟ ਕਰਿਆ। ਇਹ ਬੈਕ ਸ਼ਰਟ ਦਾ ਕੰਮ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ ਦੁਪੱਟਾ।
ਬਹੁਤ ਪਿਆਰਾ ਦੁਪੱਟਾ,
ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ 'ਚ, ਇਹ ਇੱਕ ਰਾਇਲ ਜੀ ਚੀਜ਼ ਆ।
ਬਹੁਤ ਪਿਆਰੀ ਚੀਜ਼ ਹੈ ਜੀ। ਤੁਸੀਂ ਇਦਾਂ ਦੇ ਸੂਟ ਬਾਏ ਕਰਨੇ ਆ ਤਾਂ ਸਾਨੂੰ ਡੀਐਮ ਕਰ ਸਕਦੇ ਹੋ, ਆਪਾਂ ਤੁਹਾਡੀ ਚੁਆਇਸ ਦੇ ਸੂਟ ਤੁਹਾਨੂੰ ਬਣਾ ਕੇ ਦੇਵਾਂਗੇ
ਇੱਕ ਆਪਾਂ ਨੂੰ ਹਰ ਵੀਡੀਓ ਦੇ ਵਿੱਚ ਤੁਸੀਂ ਐਪਰੀਸ਼ੀਏਟ ਕਰਦੇ ਹੁੰਦੇ ਹੋ ਵੀ ਤੁਹਾਡੀ ਚੀਜ਼ ਯੂਨੀਕ ਹੁੰਦੀ ਆ।
ਜੀ।
ਤੁਸੀਂ ਸਾਡੇ ਨਵੇਂ-ਨਵੇਂ ਡਿਜ਼ਾਈਨਾਂ ਨੂੰ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਸਾਰਿਆਂ ਦਾ thank you ਆ ਪਹਿਲਾਂ ਤਾਂ।
ਬਹੁਤ ਧੰਨਵਾਦ
ਤੇ ਆਪਾਂ ਨਵੀਂ-ਨਵੀਂ ਚੀਜ਼ ਤੁਹਾਡੇ ਲਈ ਬਣਾਉਂਦੇ ਰਵਾਂਗੇ। ਨਵੀਂ ਚੀਜ਼ ਤੁਹਾਨੂੰ ਅਸੀਂ ਸ਼ੋਅ ਕਰੀਏ, ਪਲੀਜ਼ ਇਹਨੂੰ ਜਲਦੀ ਫਾਸਟ ਬੁੱਕ ਕਰਿਓ, ਫਿਰ ਇਹ ਬੁੱਕ ਹੋ ਜਾਂਦੇ, ਫਿਰ ਇਹ ਮਿਲਦੇ ਨਹੀਂ ਹੈਗੇ। ਤਾਂ ਦੁਬਾਰਾ ਬਣਨ ਤੇ ਟਾਈਮ ਲੱਗੂ, ਬਣ ਸਕਦੇ ਪਰ ਬਣਨ ਤੇ ਟਾਈਮ ਲੱਗ ਜਾਣਾ।
ਜੀ ਜੀ, ਟਾਈਮ ਲੱਗਦਾ, ਹਾਂਜੀ
ਤੇ ਜਿਨ੍ਹਾਂ ਨੇ ਫਾਸਟ ਲੈਣਾ ਤਾਂ ਉਹ ਤੁਸੀਂ ਹੁਣੀ ਬੁੱਕ ਕਰ ਸਕਦੇ ਹੋ। Thank you ਜੀ।
ਜੀ, thank you.